Ludhiana ਵਿੱਚ ਦੋ ਦਿਨਾਂ ਕਿਸਾਨ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਵਿੱਚ ਵੱਡੀ ਗਿਣਤੀ 'ਚ ਕਿਸਾਨ ਪਹੁੰਚ ਰਹੇ ਨੇ। ਸਿਰਫ ਪੰਜਾਬ ਹੀ ਨਹੀਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਕਿਸਾਨ PAU ਕਿਸਾਨ ਮੇਲੇ ਦੇ ਵਿੱਚ ਜਾਣਕਾਰੀ ਅਤੇ ਅਗਲੀ ਫਸਲ ਦੇ ਬੀਜ ਲੈਣ ਵਾਸਤੇ ਵੀ ਆ ਰਹੇ ਨੇ। ਉੱਥੇ ਹੀ PAU ਵੱਲੋਂ ਵੀ ਕਿਸਾਨਾਂ ਲਈ ਵੱਖ-ਵੱਖ ਸਹਾਇਤਾ ਕੇਂਦਰ ਅਤੇ ਨਵੀਆਂ ਖੋਜਾਂ ਕਿਸਾਨਾਂ ਤੱਕ ਪਹੁੰਚਾਉਣ ਲਈ ਸਹਾਇਤਾ ਕੇਂਦਰ ਬਣਾਏ ਗਏ ਨੇ, ਜਿੱਥੇ PAU ਮਾਹਰ ਕਿਸਾਨਾਂ ਨੂੰ ਜਾਣਕਾਰੀ ਦਿੰਦੇ ਨੇ ਅਤੇ ਨਵੀਆਂ ਕਿਸਮਾਂ ਤੋਂ ਕਿਸ ਤਰੀਕੇ ਨਾਲ ਜ਼ਿਆਦਾ ਝਾੜ ਅਤੇ ਘੱਟ ਸਮੇਂ ਦੇ ਵਿੱਚ ਫਸਲ ਹਾਸਲ ਕੀਤੀ ਜਾ ਸਕਦੀ ਹੈ, ਇਸ ਬਾਰੇ ਜਾਗਰੂਕ ਕਰਦੇ ਨੇ। ਇਸ ਵਾਰ PAU ਕਿਸਾਨਾਂ ਲਈ ਕਣਕ ਦੀ ਨਵੀਂ ਵੈਰਾਈਟੀ P B W ਅੱਠ ਸੌ ਬਹੱਤਰ ਲੈ ਕੇ ਆਇਆ, ਜਿਸ ਦੇ ਨਾਲ ਕਿਸਾਨਾਂ ਨੂੰ ਵੱਧ ਝਾੜ ਹੁੰਦੀ ਹੈ ਅਤੇ ਪ੍ਰਾਪਤੀ ਵੀ ਹੈ ਜਿਹੜੀ ਝਾੜ ਦੀ ਹੋ ਸਕਦੀ ਹੈ। ਇਸ ਦੀ ਜਾਣਕਾਰੀ ਮਾਹਿਰ ਡਾਕਟਰ ਦੇ ਵੱਲੋਂ ਸਾਂਝੀ ਕੀਤੀ ਗਈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜੀ, ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ?
ਬਚਿੱਤਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਹੋਏ ਦਾ, ਰੋਪੜ ਜ਼ਿਲ੍ਹਾ ਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਜਿਹੜਾ ਅਹ, ਕੀ ਕਿਸਾਨ ਮੇਲੇ 'ਚ ਆਏ ਹੋ, ਕੀ ਕੁਝ ਦੇਖ ਰਹੇ ਹੋ ਨਵਾਂ, ਕੀ ਕੁਝ ਲੈਣਾ ਹੈ, ਉਹਦੇ ਬਾਰੇ ਥੋੜਾ ਦੱਸ ਦਿਓ।
ਨਵਾਂ ਆਪਣੇ ਬੀਜਾਂ ਬਾਰੇ ਪਤਾ ਕਰ ਰਹੇ ਹਾਂ ਜੀ, ਕਣਕ ਦੇ ਹੁਣ ਬਿਜਾਈ ਕਰਨੀ ਹੈ ਨਾ। ਬਾਕੀ ਹੋਰ ਆਲੇ ਦੁਆਲੇ ਮਸ਼ੀਨਰੀ ਨਵੀਂ ਕਾਫੀ ਆਈ ਹੈ ਜੀ।
ਤੇ ਹੜ੍ਹਾਂ ਦੀ ਮਾਰ ਰੋਪੜ ਵਾਲੇ ਜ਼ਿਲ੍ਹੇ 'ਚ ਕਿੰਨੀ ਕੁ ਪਈ ਹੈ? ਕੋਈ ਫਰਕ ਪਿਆ ਜਾਂ ਘੱਟ ਪਿਆ ਉੱਧਰ?
ਰੋਪੜ ਜ਼ਿਲ੍ਹੇ ਦਾ ਆਨੰਦਪੁਰ ਸਾਹਿਬ ਦੀ ਥੋੜੀ ਜਿਹੀ ਹੈ, ਬਾਕੀ ਤਾਂ ਘੱਟ ਹੈ ਜੀ। ਹਾਂਜੀ, ਕਿਉਂਕਿ ਇੱਕ ਦੋ ਚਮਕੌਰ ਸਾਹਿਬ ਨੇੜੇ ਬੰਨ੍ਹ ਜੇ ਟੁੱਟਣੇ ਦੀ ਚਾਂਸ ਹੈਗੇ ਤੇ ਪਰ ਬਚਾ ਰਿਹਾ। ਹਾਂਜੀ।
ਖਾਲੀ ਕਣਕ ਹੀ ਲਾਉਂਦੇ ਆ, ਹੋਰ ਵੀ ਕੋਈ ਫਸਲ ਲਾਉਂਦੇ ਹੋ ਹੁਣ?
ਵਾਹ, ਕਮਾਦ ਬੀਜਦੇ ਆ, ਝੋਨਾ, ਕਣਕ, ਇਹੀ ਫਸਲਾਂ ਜ਼ਿਆਦਾ ਇੱਧਰ ਜੀ।
ਅੱਛਾ, ਕਣਕ ਦੀ ਨਵੀਂ ਵੈਰਾਈਟੀ ਹੈ ਜੀ ਅੱਠ ਸੌ ਬਹੱਤਰ, ਉਹਦੇ ਬਾਰੇ ਜਾਣਕਾਰੀ ਲਈ ਹੈ?
ਹਾਂਜੀ। ਜਾਣਕਾਰੀ ਲੈ ਰਹੇ ਹਾਂ ਜੀ ਅਸੀਂ, ਹੁਣ ਲੈਂਦੇ ਹਾਂ ਜੀ ਹੁਣ ਅਸੀਂ।
ਇਹ ਝੋਨੇ ਦਾ ਕਿੰਨਾ ਕੁ ਨੁਕਸਾਨ ਹੋਇਆ ਜਿਹੜੀ ਬਾਰਿਸ਼ਾਂ ਹੋਈਆਂ ਨੇ?
ਝੋਨੇ ਦਾ ਜੀ ਐਤਕੀ ਤਾਂ ਹਲਦੀ ਨੇ ਬੁਰਾ ਹਾਲ ਕਰਤਾ ਜੀ, ਪੁੱਛਣਾ, ਇੰਨੀ ਹਲਦੀ ਪੈ ਗਈ ਜੀ, ਬਸ ਅੱਧੇ ਰਹਿ ਜਾਣਾ ਜੀ।
ਝੋਨਾ ਰੋਕ ਪੈ ਗਿਆ?
ਹੈਂ, ਹਲਦੀ ਉਹ ਡੋਡੀ ਗਏ ਨੇ ਉਹਨਾਂ ਨੂੰ, ਪੀਲੀ ਡੋਡੀ ਪੈ ਜਾਂਦੀ ਆ, ਹਲਦੀ ਉੜਦੀ ਆ ਬਸ।
ਹਲਦੀ।
ਉਹਨੇ ਹਾਂ, ਉਹਨੇ ਤਾਂ ਬਹੁਤ ਬੁਰਾ ਹਾਲ ਕਰਤਾ ਜੀ।
ਕਿੰਨਾ ਕੁ ਝਾੜ ਤੇ ਅਸਰ ਪੈ ਜਾਊਗਾ ਮਤਲਬ?
ਝਾੜ ਤੇ ਜੀ ਚਾਲੀ ਪਰਸੈਂਟ ਤਾਂ ਪੈ ਜਾਣਾ ਉਹਦਾ ਜੀ, ਕਾਫੀ ਆ ਜੀ ਉਹ ਕਹੇ ਜੀ।
ਤੇ ਇੱਥੇ ਮਾਹਰ ਡਾਕਟਰ ਵੀ ਹੈਗੇ ਆ, ਸੋ ਗੱਲਬਾਤ ਕੀਤੀ ਉਹਨਾਂ ਨਾਲ ਵੀ ਕੋਈ ਇਲਾਜ ਹੋ ਸਕਦਾ ਇਹਦਾ ਕੋਈ ਹੱਲ?
ਕਰੀ ਆ ਜੀ ਗੱਲ, ਉਹ ਕਹਿੰਦੇ ਹੁਣ ਤਾਂ ਬਸ ਜਿਹੜੇ ਹੋ ਗਿਆ ਹੋ ਗਿਆ, ਮੌਸਮ ਦੀ ਮਾਰ ਆ ਇਹ ਜੀ ਕਹਿੰਦੇ ਹੁਣ। ਹਾਂਜੀ, ਇਹਦਾ ਕੋਈ ਹੱਲ ਨਹੀਂ ਹੋਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ ਸਰ, ਕੀ ਨਾਮ ਹੈ? ਇਹਦੇ ਦੇਖੋ।
ਅਵਤਾਰ ਸਿੰਘ ਹੈ ਜੀ।
ਅੱਛਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੋਗਾ ਜ਼ਿਲ੍ਹਾ, ਪਿੰਡ ਕੁੱਸਾ ਜੀ।
ਅੱਛਾ, ਅੱਜ ਕਿਸਾਨ ਮੇਲੇ ਤੇ ਆਏ ਹੋ, ਬੀਜ ਵਗੈਰਾ ਜਿਹੜੇ ਲੈ ਕੇ ਜਾਣੇ ਕਣਕ ਦੇ ਜਾਂ ਲੈ ਲਏ ਜੀ?
ਹਾਂਜੀ ਹਾਂਜੀ ਲੈਣੇ ਆ ਜੀ, ਅਜੇ ਦੇਖ ਰਹੇ ਆ।
ਦੇਖ ਰਹੇ ਹੋ।
ਹਾਂਜੀ।
ਜਾਂ ਮਿਲੇ ਹੋ ਜੀ PAU ਦੇ ਜਿਹੜੇ ਐਕਸਪਰਟ ਨੇ, ਕਿਹੜੀ ਕਿਹੜੀ ਵੈਰਾਈਟੀ ਉਹਨਾਂ ਨੇ ਦੱਸੀ ਹੈ ਜਾਂ ਕੋਈ ਖਾਸ ਵੈਰਾਈਟੀ ਜਿਹੜੀ ਤੁਹਾਡੇ ਮਨ 'ਚ ਆ, ਕਿਹੜੀ ਲੈ ਕੇ ਜਾਂਦੇ ਹੋ?
ਖਾਸ ਜਿਵੇਂ ਜੀ ਅੱਠ ਸੌ ਬੱਤੀ ਆ।
ਹਾਂਜੀ।
ਇਹ ਪਰ ਲਾਈ ਸੀ, ਇਹਦਾ ਪੈਂਹਠ ਮਣ ਝਾੜ ਨਿਕਲਿਆ ਜੀ।
ਹਾਂਜੀ।
ਇਹ ਐਤਕੀ ਨਵਾਂ ਬੀਜ ਲੈ ਕੇ ਦੁਬਾਰੇ ਫੇਰ ਇਹੀ ਲਾਉਣ ਦੀ ਤਮੰਨਾ।
ਹਾਂਜੀ। ਤਾਂ ਕਿੰਨਾ ਕੁ ਪਾਣੀ ਲੈਂਦੀ, ਕਿੰਨਾ ਕੁ ਸਮਾਂ ਲੈਂਦੀ, ਜਿਸ ਤਰ੍ਹਾਂ ਹੁਣ ਨਵੀਆਂ ਵੈਰਾਈਟੀਆਂ ਜਿਹੜੀਆਂ PAU ਵੱਲੋਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜਾ ਰਹੀਆਂ ਨੇ?
ਇਹ ਜੀ ਜਿਵੇਂ ਪਹਿਲਾਂ ਵਾਲੇ ਪੁਰਾਣੇ ਬੀਜ ਸੀ, ਉਵੇਂ ਥੋੜੇ ਟਾਈਮ 'ਚ ਹੀ ਵਧੀਆ ਝਾੜ ਦਿੰਦੀ ਆ ਤੇ ਮੌਸਮ ਮੁਤਾਬਕ ਜਿਵੇਂ ਗਰਮੀ ਵੀ ਪੈ ਜੇ ਫਿਰ ਵੀ ਇਹ ਵਧੀਆ ਝਾੜ ਦਿੰਦੀ ਹੈ ਅੱਠ ਸੌ ਬੱਤੀ।
ਇਹ ਵੀ ਵਧੀਆ ਝਾੜ ਦਿੰਦੀ ਹੈ। ਜਿਵੇਂ ਅਮ, ਇਸ ਵਾਰੀ ਜਿਹੜੇ ਮੀਂਹ ਮੂੰਹ ਬਹੁਤ ਪਏ ਨੇ, ਹੜ੍ਹ ਵਗੈਰਾ ਆਏ ਨੇ, ਤੁਹਾਡੇ ਇਲਾਕੇ ਦੇ ਵਿੱਚ ਕੋਈ ਫਸਲ ਪ੍ਰਭਾਵਿਤ?
ਨਹੀਂ ਜੀ, ਫਸਲ ਤਾਂ ਜਿਵੇਂ ਐਤਕੀ ਝੋਨੇ ਨੂੰ ਜਿਹੜੀ ਉਹ ਡੋਡੀ ਜੀ ਪੈ ਗਈ, ਉਹਦੇ ਨਾਲ ਝਾੜ ਬਹੁਤ ਜਿਵੇਂ ਪੰਜ ਸੱਤ ਗੱਟੇ ਘਟਣਗੇ।
ਇੱਕ ਅੱਠ ਸੌ ਬਹੱਤਰ ਨਵੀਂ ਵੈਰਾਈਟੀ ਆਈ ਹੈ ਜੀ, ਉਹਦੇ ਬਾਰੇ ਅ, ਜਾਣਕਾਰੀ ਲਈ ਹੈ? ਲਾਉਂਗੇ ਇਸ ਵਾਰ ਐਤਕੀ ਜਾਂ ਫਿਰ ਪੁਰਾਣੀ ਲਾਉਂਗੇ?
ਨਹੀਂ ਜੀ, ਐਤਕੀ ਨਵਾਂ ਵੀ ਲੈ ਕੇ ਲਾਵਾਂਗੇ ਅੱਠ ਸੌ ਬੱਤੀ ਦਾ।
ਟਰਾਈ ਕਰੋਗੇ?
ਪੁਰਾਣਾ ਵੀ ਰੱਖਿਆ ਹੋਇਆ ਵੈਸੇ, ਅੱਧਾ ਉਹ ਲਾਵਾਂਗੇ, ਅੱਧਾ ਨਵਾਂ ਲਾਵਾਂਗੇ।
ਧੰਨਵਾਦ।
ਹਾਂਜੀ।
ਅਹ ਸਰ, ਕਿਸਾਨ ਮੇਲੇ ਦੀ ਸ਼ੁਰੂਆਤ ਹੋਈ ਹੈ, ਕੀ ਕੁਝ ਕਿਸਾਨਾਂ ਲਈ ਨਵਾਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਨੇ ਇਸ ਵਾਰ ਅਹ ਕਿਸਾਨਾਂ ਲਈ ਜਿਹੜੀਆਂ ਖਾਸ?
ਬਿਲਕੁਲ ਜੀ। ਆਪਣੇ ਕਣਕ ਦੇ ਵਿੱਚ ਜੀ ਇਸ ਵਾਰ ਪਹਿਲੀ ਵਾਰ ਆਪਾਂ ਪੀ ਡਬਲਯੂ ਅੱਠ ਸੌ ਬਹੱਤਰ ਦੀ ਸਿਫਾਰਿਸ਼ ਕੀਤੀ ਆ ਪੰਜਾਬ ਦੇ ਲਈ ਜੀ, ਜਿਹਦਾ ਔਸਤਨ ਝਾੜ ਸਾਢੇ ਚੌਵੀ ਕੁਇੰਟਲ ਪ੍ਰਤੀ ਏਕੜ ਆ। ਇਸ ਤੋਂ ਪਹਿਲਾਂ ਆਪਣੀ ਅੱਠ ਸੌ ਛੱਬੀ ਚੱਲ ਰਹੀ ਹੈ ਜੀ, ਉਹਦਾ ਬਹੁਤ ਪੰਜਾਬ ਦੇ ਅੰਡਰ ਅਪਰੋਕਸੀਮੇਟ ਚਾਲੀ ਪਰਸੈਂਟ ਦੇ ਏਰੀਆ ਹੈਗਾ ਆ, ਉਹਦੀ ਚੌਵੀ ਕੁਇੰਟਲ ਸੀਗਾ ਔਸਤਨ ਝਾੜ, ਉਹਦਾ ਨਾਲੋਂ ਅੱਧਾ ਕੁਇੰਟਲ ਵੱਧ ਹੈ ਜੀ ਇਹਦਾ ਔਸਤਨ ਝਾੜ। ਤੇ ਪੱਕਣ ਦਾ ਸਮਾਂ ਇਹਦਾ ਸਰ ਚਾਰ ਕੁ ਦਿਨਾਂ ਨਾਲ ਵੱਧ ਲੈਂਦੀ ਆ। ਇਹ ਦਰਮਿਆਨੇ ਕੱਦ ਦੀ ਵੈਰਾਈਟੀ ਆ, ਕਾਫੀ ਕਾਮਯਾਬ ਵੈਰਾਈਟੀ ਆ, ਟਰਾਇਲਾਂ ਦੇ ਵਿੱਚ ਇੱਕ ਵੈਰਾਈਟੀ ਅੱਵਲ ਰਹੀ ਆ।
ਅੱਜ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਪਿਛਲੇ ਕਈ ਵੈਰਾਈਟੀਆਂ ਦੇ ਵਿੱਚ ਕੇਸ ਫਾਈਬਰ, ਕੇਸ ਤੇ ਪ੍ਰੋਟੀਨ ਦੀ ਮਾਤਰਾ ਜਿਹੜੀ ਕਾਫੀ,
ਨਹੀਂ, ਇਹ ਨਾਰਮਲ ਸੈਗਮੈਂਟ ਦੀ ਵੈਰਾਈਟੀ ਹੈ, ਉਹ ਕੁਆਲਿਟੀ ਸੈਗਮੈਂਟ ਆਪਣਾ ਅਲੱਗ ਆ। ਉਹਦੇ ਵਿੱਚ ਆਪਣੀ ਪਹਿਲਾਂ ਜਿਵੇਂ ਪੀਡਬਲਯੂ ਇੱਕ ਚਪਾਤੀ, ਪੀਡਬਲਯੂ ਜ਼ਿੰਕ ਟੂ ਵੈਰਾਈਟੀਆਂ ਪਹਿਲਾਂ ਹੀ ਆਪਾਂ ਦਿੱਤੀਆਂ ਨੇ, ਉਹ ਚੱਲ ਰਹੀਆਂ ਨੇ।
ਅੱਛਾ ਸਰ, ਇਹਦਾ ਅ, ਜਿਹੜਾ ਬੀਜ ਅਵੇਲੇਬਲ ਹੋ ਗਿਆ ਅੱਜ?
ਵੀ ਅਵੇਲੇਬਲ ਆ ਜੀ, ਅੱਜ ਦੇ ਮੇਲੇ ਤੇ ਮਿਲ ਰਿਹਾ ਜੀ, ਚਾਲੀ ਕਿਲੋ ਤੇ ਵੀਹ ਕਿਲੋ ਦੀ ਪੈਕਿੰਗ ਮਿਲ ਰਹੀ ਆ ਕਿਸਾਨ ਵੀਰਾਂ ਨੂੰ।
ਤੇ ਕਿੰਨੇ ਕੁ ਕਿਸਾਨ ਆ ਰਹੇ ਆ ਪੁੱਛਣ ਲਈ, ਅ, ਕਿੰਨੀ ਕੁ ਕੁਆਰੀ ਆ ਰਹੀ ਹੈ ਇਹਦੇ ਬਾਰੇ?
ਨਹੀਂ ਸਰ, ਪਹਿਲਾਂ ਵੀ ਜਿਹੜੇ ਮੇਲੇ ਗਏ ਆ, ਇਹਦੀ ਡਿਮਾਂਡ ਕੁਐਰੀ ਬਹੁਤ ਆ ਰਹੀ ਹੈ ਜੀ ਤੇ ਚੰਗਾ ਰਿਸਪੌਂਸ ਆ, ਕਿਉਂਕਿ ਟਰਾਇਲਾਂ ਦੇ ਵਿੱਚ ਵੀ ਚੰਗਾ ਹੈ। ਵੀਹ ਸੌ ਬਾਈ ਦੇ ਵਿੱਚ ਆਪਣੀ ਪਹਿਲਾਂ ਕੌਮੀ ਪੱਧਰ ਤੇ ਸਿਫਾਰਿਸ਼ ਹੋ ਚੁੱਕੀ ਹੈ ਜੀ। ਉੱਥੇ ਇੱਕ ਟਰਾਇਲ ਚੱਲਦੀ ਸੀ, ਇਹਦੇ ਵਿੱਚ ਆਪਾਂ ਵੱਧ ਖਾਦ ਪਾਉਂਦੇ ਆ ਜੀ ਤੇ ਥੋੜੀ ਸਪਰੇਅ ਲੈਂਦੇ ਆ ਗਰੋਥ ਰੈਗੂਲੇਟਰਸ ਦੀ, ਉਹਨਾਂ ਵਿੱਚ ਵੀ ਅੱਵਲ ਸੀਗੇ। ਪਰ ਪੰਜਾਬ ਦੇ ਲਈ ਆਪਾਂ ਇਹਨੂੰ ਜੀ ਨਾਰਮਲ ਸਸਟੇਨੇਬਲ ਐਗਰੀਕਲਚਰ ਲਈ ਆਪਾਂ ਪੰਜਾਬ ਦੇ ਕਿਸਾਨ ਵੀਰ ਨੂੰ ਨਹੀਂ ਕਹਿੰਦੇ ਵੀ ਵੱਧ ਖਾਦ ਪਾਓ, ਜਦੋਂ ਆਪਣਾ ਨਾਰਮਲ ਖਾਦ ਪਾਣੀ ਨਾਲ ਸਪਰੇਆਂ ਨਾਲ ਹੀ ਵਧੀਆ ਝਾੜ ਮਿਲ ਰਿਹਾ। ਇਹਨੂੰ ਅਸੀਂ ਦੋ ਤਿੰਨ ਸਾਲ ਟੈਸਟ ਕੀਤਾ ਨਾਰਮਲ ਖਾਦ ਦੇ ਉੱਤੇ ਤੇ ਵਧੀਆ ਰਿਸਪੌਂਸ ਉੱਥੇ ਵੀ ਆਇਆ ਤੇ ਉੱਥੇ ਵੀ ਇਹ ਉੱਤੇ ਆ ਰਹੀ ਹੈ ਜੀ ਝਾੜ ਦੇ ਉੱਤੇ।
ਤੇ ਆਮ ਕਣਕ ਨਾਲੋਂ ਝਾੜ 'ਚ ਕਿੰਨਾ ਕੁ ਫਰਕ ਹੈਗਾ ਇਹਦਾ?
ਜਿਹੜੀ ਆਪਣੀ ਪਹਿਲਾਂ ਅੱਠ ਸੌ ਛੱਬੀ ਆ ਜੀ, ਔਸਤਨ ਝਾੜ ਦੇ ਵਿੱਚ ਅੱਧਾ ਕੁਇੰਟਲ ਫਰਕ ਹੈਗਾ ਜੀ, ਵਾਧਾ ਵਾਧਾ ਜੀ, ਵਾਧਾ ਜੀ, ਵਾਧਾ ਸਾਢੇ ਚੌਵੀ ਕੁਇੰਟਲ ਆ ਜੀ।
ਇਹਦਾ ਘੱਟ ਹੈ ਤੇ ਪਾਣੀ ਆਮ ਕਣਕ ਦਾ?
ਪਾਣੀ, ਖਾਦ, ਪਾਣੀ, ਸਪਰੇਅ ਸਾਰੀ ਨਾਰਮਲ ਜਿਹੜੀ ਆਪਣੀ ਪਹਿਲਾਂ ਸਿਫਾਰਿਸ਼ ਆ ਜੀ ਉਹੀ ਆ, ਵੱਧ ਨਹੀਂ ਕਰਦੇ।
ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਪਈ ਹੈ ਕਈ ਇਲਾਕਿਆਂ ਦੇ ਵਿੱਚ ਤੇ ਮਿੱਟੀ ਦਾ ਬਦਲ ਵੀ ਹੋਇਆ ਵਾ, ਕੀ ਲੱਗਦਾ ਕਿ ਕਿਹੜੀ ਫਸਲ ਦੀ ਜਿਹੜੀ ਹੈ ਇਸ ਵਾਰੀ ਸਿਫਾਰਸ਼ ਜਾਂ ਫਿਰ?
ਇਹ ਤਾਂ ਜੀ ਇਦਾਂ ਜੀ, ਹੁਣ ਉੱਥੇ ਕਿੰਨਾ ਕੁ ਸਮਾਂ ਲੱਗਦਾ ਮਿੱਟੀ ਨੂੰ ਦੁਬਾਰਾ ਸਹੀ ਕਰ ਲਈ ਜੀ। ਜਿੱਥੇ ਜ਼ਿਆਦਾ ਸਿਲਟ ਜਮ੍ਹਾਂ ਹੋ ਗਈ ਉੱਥੇ ਥੋੜ੍ਹੀ ਜਿਹੀ ਫਸਲ ਦੇ ਉੱਤੇ ਜ਼ਰੂਰ ਇਫੈਕਟ ਆਊਗਾ ਜੀ, ਕਿਉਂਕਿ ਉਪਜਾਊ ਸ਼ਕਤੀ ਵੀ ਘਟਦੀ ਹੈ, ਕਿਉਂਕਿ ਹੋਰ ਮਿੱਟੀ ਵਿੱਚ ਰਲ ਗਈ ਹੈ ਤਾਂ ਉਹਨੂੰ ਥੋੜ੍ਹਾ ਟਾਈਮ ਲੱਗੂਗਾ। ਤਾਂ ਉਹ ਜਿਵੇਂ ਵੀ ਦੇਖਿਆ ਜਾਊਗਾ, ਅਥਾਰਟੀਜ਼ ਵੱਲੋਂ ਕੁਛ ਆਪਣੇ ਸਰਕਾਰ ਵੱਲੋਂ ਵੀ ਐਲਾਨ ਹੋਏ ਨੇ, ਉਸ ਤਰੀਕੇ ਨਾਲ ਉਹਨਾਂ ਨੂੰ ਬੀਜ ਦਿੱਤੇ ਜਾਣਗੇ ਜਿਵੇਂ ਸਰਕਾਰ ਕਹਿ ਰਹੀ ਹੈ ਜੀ।